ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਮਿੱਤਰੋ, ਅੱਜ ਹੈਗਾ ਆਪਣਾ ਚੌਥਾ ਦਿਨ ਤੇ ਰਾਤ ਆਪਾਂ ਕੀਤਾ ਸੀ, ਧੋਤਾ ਸੀ ਇੰਨਾ ਕੋਈ ਬਸ ਆਹ ਵਾਲਾ, ਤੇ ਪੇਂਟ ਆਪਾਂ ਲੈ ਕੇ ਆਉਣਾ ਅੱਜ ਤੇ ਅੱਜ ਕਰਾਂਗੇ। ਤੇ ਅੱਜ ਬਹੁਤ ਜ਼ਿਆਦਾ ਮੀਂਹ ਆ ਗਿਆ, ਕਰਦੇ ਹਾਂ ਕੰਮ ਤੇ ਮੀਂਹ ਗਿਆ ਰੁਕ ਤੇ ਹਵਾ ਬਹੁਤ ਠੰਡੀ ਚੱਲ ਰਹੀ ਆ, ਵਧੀਆ ਨਿੰਮ ਦੀ ਛਾਵੇਂ ਕੰਮ ਕਰਾਂਗੇ ਅੱਜ ਆਪਾਂ। ਹੁਣ ਟਰੈਕਟਰ ਦਾ ਆਪਾਂ ਆਹ ਖੋਲ੍ਹਿਆ ਇੱਕ ਰਿਲੇ, ਆਹ ਜਿਹੜੀ ਆਹ ਡੱਬੀ ਖੋਲੀ ਆਪਣੀ ਇੰਡੀਕੇਟਰਾਂ ਵਾਲੀ ਨਾ।
ਇੱਕ ਡੱਬੀ ਇੰਡੀਕੇਟਰ।
ਹਾਂ, ਇਹ ਹੁਣ ਲਾ ਕੇ ਸਾਰੇ ਸਵਿੱਚ ਵਗੈਰਾ ਤੇ ਹੁਣ ਆਪਾਂ ਖੋਲ੍ਹਣੀ ਜਾਂਦੀ ਆ ਸ਼ੋਅ ਅਗਲਾ ਹਿੱਸਾ ਹੈ ਆਹ ਵਾਲਾ। ਤੇ ਚਲੋ ਖੋਲੀ ਆਇਓ।
ਡੱਡੀ ਚੱਕੇ ਦਾ ਆਹ ਕੱਢਣੀ ਹੁਣ ਤਾਂ।
ਹਾਂ, ਗ੍ਰਿਪ ਲਾ ਦਿਓ ਤਾਰਾਂ ਲਾਈਟਾਂ ਵਾਲੇ।
ਅਛੂ ਲਾ ਦੇ।
ਤੇ ਲਓ ਮਿੱਤਰੋ ਜੀ, ਲੈ ਦਾ ਆਪਾਂ ਤਾਰਾਂ ਦੇ ਸ਼ੋਅ ਲਾ ਤੇ ਤੇ ਇਹਨੂੰ ਆਪਾਂ ਲਾ ਦਿੱਤਾ ਹੁਣ।
ਚਲੋ ਲਾ ਰੱਖ
ਚੱਕ ਆਪਾਂ A ਤੋਂ Z ਖੋਲਾਂਗੇ ਸਾਰਾ। ਤੇ ਆਪਾਂ ਬੈਟਰੀ ਬਾਕਸ ਸਾਰਾ ਹੀ ਲਾਤਾ ਸੀ, ਉਹ ਵੀ ਆਹ ਵਾਲਾ ਆਹ ਵਾਲਾ।
ਖੋਲੀ ਗਏ
ਪੱਲੀ ਉਧਰ
ਤੇ ਇੱਧਰ ਆਪਣਾ
ਉਦੋਂ ਬਾਅਦ ਲਾਉਣੇ ਆਪਾਂ ਆਹ ਜਿਹੜੇ ਆਹ ਜਿਹੜੇ
ਆਹ ਵਾਲੇ ਸਵਿੱਚ ਸੁੱਚ ਲਾ ਦਿਆ, ਰਬੜ ਲੋਕ ਲਾ ਦੇ।
ਆਈ ਲਾ ਦੇ।
ਤੇ ਆਪਾਂ ਡੱਬੀ ਵੀ ਖੋਲਤੀ ਹੈ ਰਿਲੇ ਇੰਡੀਕੇਟਰਾਂ ਵਾਲੀ। ਆਪਾਂ ਸਾਰਾ ਕੰਮ ਕਰਨਾ ਹੁਣ। ਲਓ ਮਿੱਤਰੋ ਜੀ, ਆਪਾਂ ਹੁਣ ਜਾਲੀ ਕੱਢ ਰਹੇ ਹਾਂ ਵਾਟਰ ਬਾਡੀ ਵਾਲੀ। ਵਾਟਰ ਬਾਡੀ ਵਾਲੀ ਥੋੜਾ ਏ, ਦੂਜਾ ਏ। ਚੱਲ ਇਹ ਕੱਢਤੀ। ਚੱਕ ਵੇ ਰਹਿਣ ਦੇ, ਇੱਥੇ ਰਹਿਣ ਦੇ। ਆ ਆ ਵੱਜ ਗਈ ਇੱਥੇ, ਧਿਆਨ ਨਾਲ।
ਇਹਨੂੰ ਏਅਰ ਕੈਲੰਡਰ ਨੂੰ ਦੁਬਾਰਾ ਹੀ ਫਿੱਟ ਕਰ ਦਈਏ।
ਹਾਂ, ਤੇ ਆਹ ਏਅਰ ਕੈਲੰਡਰ ਆਪਾਂ ਨਵਾਂ ਪਾਇਆ ਹੋਇਆ ਏਜੰਸੀ 'ਚ ਲਿਆ ਕੇ, ਮਹਿੰਦਰਾ ਏਜੰਸੀ 'ਚੋਂ। ਤੇ ਹੁਣ ਆਪਾਂ ਕਰਦੇ ਹਾਂ ਹੋਰ ਕੋਈ ਇਹਦਾ ਕੰਮ। ਤੇ ਆਪਾਂ ਸ਼ਹਿਰੋਂ ਜਾਣਾ, ਸਪਰੇਅ ਵੀ ਲਿਆਉਣੀ ਆ। ਆਪਾਂ ਖੋਲਣ ਲੱਗਿਆ ਮੀਟਰ ਆ ਸਾਰਾ।
ਨੜ ਨੜ ਖੁੱਲ ਗਏ, ਖੁੱਲ ਗਏ।
ਨਟ ਖੋਲਤੇ ਆ,
ਜਾਣ ਜਾਣ।
ਉਹ ਠੀਕ ਤੇ ਆਵਾਜ਼ ਆਉਂਦੀ ਹੈ।
ਚਲੋ ਜੀ, ਆ ਜੀ।
ਖੁੱਲ ਗਏ ਨਟ।
ਹਾਂਜੀ, ਚੱਲ।
ਚਲੋ ਚੱਕੋ ਚੱਕੋ ਬਈ। ਆਪਾਂ ਇਹ ਵੀ ਖੋਲਦਾ, ਹੁਣ ਟੈਂਕੀ ਵੀ ਲਾਵਾਂਗੇ।
ਹਾਂ,
ਚੱਕ ਵੀ ਆ ਲੈ ਗਿਆ, ਵਾਹ ਆਪਾਂ ਲਾ ਦਿੱਤਾ।
ਆਹ ਦੇ, ਇਹ ਪੁਰਾਣੇ ਮਾਡਲ ਦਾ ਬੜਾ ਘੈਂਟ ਚੀਜ਼ ਆ।
ਹਾਂ, ਇਧਰ ਤੇ ਆ ਮਿੱਤਰੋ ਸਵਿੱਚ ਵਗੈਰਾ ਸਾਰੀਆਂ ਨਵਾਂ ਹੀ ਆਪਾਂ ਪਾਇਆ ਸੀ।
ਪਹਿਲਾਂ ਤਾਰਾਂ।
ਤੇ ਆ ਮਿੱਤਰੋ ਸਾਫ ਆਪਾਂ ਸਾਰਾ ਕਰਾਂਗੇ। ਇੱਧਰ ਇਹ ਵੀ ਆਪਾਂ ਲਾਉਣੇ ਆ, ਇੱਦਾਂ ਵੀਡੀਓ ਨਾਲ ਬਣੇ ਰਹੋ। ਲਓ ਮਿੱਤਰੋ ਜੀ, ਆਪਾਂ ਹੁਣ ਆ ਮੀਟਰ ਵੀ ਵਿੱਚੋਂ ਇਹਦੇ ਖੋਲ ਤੇ ਆ ਜਿਹੜੀਆਂ। ਚਲੋ
ਆ ਨਟ ਬਾਹਰ ਕੱਢ
ਇਹ ਆਪਾਂ ਖੋਲ ਕੇ ਰੱਖਤਾ ਕਿ ਇਹਨੂੰ ਸਾਫ਼ ਸੂਫ ਕਰਾਂਗੇ ਹੁਣ।
ਇੱਕ ਦੀ ਵਾਰ।
ਸਿਰਾ ਬਣਾਵਾਂਗੇ ਐਂਡ
ਇਹ ਆਪਾਂ ਪੈਟਰੋਲ ਇਹਦੇ ਨਾਲ ਧੋਣਾ ਇਹ ਚੀਜ਼।
ਸਿਰਾ ਲਾਵਾਂਗੇ ਮਿੱਤਰੋ, ਸਿਰਾ। ਹੁਣ ਆਪਾਂ ਆ ਗਏ ਫਿਰ ਇੱਥੇ, ਆਪਾਂ ਕਰਤਾ ਪਿੱਛੇ, ਇੱਥੇ ਪਾਣੀ ਨਾਲ ਫਿਰ ਆਪਾਂ ਧੋਣਾ। ਹੁਣ ਡੀਜ਼ਲ ਮਾਰਦੇ ਹਾਂ ਅਗਲੀ ਸਾਈਡ। ਕੱਲ੍ਹ ਆਪਣੇ ਵਲੋਗ 'ਚ ਦੱਸਿਆ ਸੀ ਤੁਹਾਨੂੰ ਕਿ ਅਗਲਾ ਵੀ ਆਪਾਂ ਸਾਫ਼ ਕਰਨਾ ਇੰਜਣ। ਤੇ ਲਓ ਮਿੱਤਰੋ ਜੀ, ਹੁਣ ਆਪਾਂ ਇਹ ਸਟਾਰਟ ਕਰਦੇ ਆ। ਤੇ ਲਓ ਮਿੱਤਰੋ ਜੀ, ਆਪਾਂ ਲੈ ਆਂਦੀ ਹੁਣ ਬੋਤਲ ਨਵੀਂ, ਇਹ ਲਾਣੇ ਅੱਧੀ ਇਹ ਭਰੀ ਹੋਈ ਹੈ, ਇਹ ਸਾਰਾ ਹੀ ਆਪਾਂ ਲਾ ਦੇਣਾ।
ਉਹ ਡੈਡੀ ਗੱਲ ਸੁਣੀ।
ਤੇ ਲਓ ਮਿੱਤਰੋ ਜੀ, ਆਪਾਂ ਲਾ ਦੀ ਹੁਣ ਨਵੀਂ ਬੋਤਲ। ਤੇ ਲਓ ਮਿੱਤਰੋ ਜੀ, ਫਿਰ ਆਪਾਂ ਦੁਬਾਰਾ ਉੱਥੇ ਮਾਰਨ ਲੱਗੇ ਆ ਡੀਜ਼ਲ। ਹਾਂ, ਚੰਗੀ ਤਰ੍ਹਾਂ ਸਾਫ਼ ਕਰ ਦੇਣਾ ਆਪਾਂ
ਇੱਧਰ।
ਸਾਰਾ। ਬਾਅਦ 'ਚ ਸਰਫ ਸੁਰਫ ਮਾਰਾਂਗੇ ਇਸ ਉੱਤੇ ਪਾਣੀ, ਫਿਰ ਕਰਾਂਗੇ ਐਂ ਸਾਰਾ ਹੀ ਆਪਾਂ ਮਿੱਤਰੋ ਕਲੀਅਰ ਕਰਨਾ। ਘੈਂਟ ਘੈਂਟ ਵਲੋਗ ਆਉਣਗੇ ਹੁਣ ਮਿੱਤਰੋ। ਵੀਡੀਓ ਵਧੀਆ ਲੱਗੇ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਲਓ ਮਿੱਤਰੋ ਜੀ, ਹੁਣ ਇਹਦੇ ਜਦੋਂ ਡੀਜ਼ਲ ਡੂਜ਼ਲ ਸਾਰਾ ਹੋ ਗਿਆ ਕੰਪਲੀਟ ਤੇ ਫਿਰ ਆਪਾਂ ਕਰਾਂਗੇ ਪਾਣੀ ਨਾਲ ਸਰਫ ਮਾਰਾਂਗੇ ਪਾਣੀ, ਫਿਰ ਫਿਰ ਇਸ ਤੋਂ ਬਾਅਦ ਸੁਕਾ ਕੇ ਫਿਰ ਸਪਰੇਅ ਆਪਾਂ ਪੇਂਟ ਕਰਨਾ। ਤੇ ਮਿੱਤਰੋ ਘੈਂਟ ਘੈਂਟ ਵਲੋਗ ਆਉਣਗੇ ਤੇ ਵੀਡੀਓ ਐਂਡ ਤੱਕ ਜ਼ਰੂਰ ਦੇਖ ਕੇ ਜਾਇਆ ਕਰੋ। ਮਿੱਤਰੋ ਇੱਧਰ ਆਪਣਾ ਸਮਾਨ ਆਹ ਆਪਾਂ ਰੱਖ ਦਿੱਤਾ ਮਿੱਤਰੋ, ਆਪਣਾ ਸਮਾਨ ਸਾਰਾ ਜੋ ਜੋ ਵੀ ਆਪਾਂ ਚੀਜ਼ਾਂ ਖੋਲ੍ਹੀਆਂ ਟਰੈਕਟਰ ਦੀਆਂ, ਆਹ ਮੀਟਰ ਦੇ ਨਟ ਅਲੱਗ, ਬੈਟਰੀ ਬੂਟਰੀ, ਹਰੇਕ ਸਮਾਨ ਆਪਾਂ ਟਰੈਕਟਰ ਦਾ ਖੋਲ੍ਹ ਕੇ ਆਪਾਂ ਇੱਥੇ ਰੱਖਤਾ। ਤੇ ਲਓ ਮਿੱਤਰੋ ਜੀ, ਹੁਣ ਆਪਾਂ ਕਰਤਾ ਪਾਣੀ ਨਾਲ ਡੀਜ਼ਲ ਡੂਜ਼ਲ ਜਿੱਥੇ ਮਾਰਿਆ ਸੀ ਪਾਣੀ ਨਾਲ ਧੋਤਾ। ਤੇ ਹੁਣ ਆਪਾਂ ਪਾਣੀ ਨਾਲ ਚੰਗੀ ਤਰ੍ਹਾਂ ਸਾਫ਼ ਸੂਫ ਕਰਕੇ ਤੇ ਹੁਣ ਫਿਰ ਇਸ ਤੋਂ ਬਾਅਦ ਮਾਰਨੀ ਆ ਸਰਫ। ਫਿਰ ਸਰਫ ਮਾਰ ਕੇ ਤੇ ਫਿਰ ਪਾਣੀ ਨਾਲ ਕਰਾਂਗੇ ਤੇ ਫਿਰ ਆਪਾਂ ਕਰਨਾ ਸੁਕਾ ਕੇ ਪੇਂਟ। ਤੇ ਅੱਜ ਆਪਾਂ ਪੱਕਾ ਪੇਂਟ ਲੈ ਕੇ ਆਉਣਾ, ਤੇ ਇੱਦਾਂ ਹੀ ਵੀਡੀਓ ਨਾਲ ਬਣੇ ਰਹੋ। ਤੇ ਹੁਣ ਪਾਣੀ ਪੂਣੀ ਆਪਾਂ ਦਿੱਤਾ ਡੀਜ਼ਲ ਤੇ ਮਾਰ, ਤੇ ਹੁਣ ਮਾਰਨੇ ਆ ਸਰਫ। ਆਹ ਬਾਲਟੀ ਵਿੱਚ ਚੱਕ ਕੇ ਸਰਫ ਮਾਰਨੇ ਆ ਇਹਨੂੰ। ਇੱਦਾਂ ਵੀਡੀਓ ਨਾਲ ਬਣੇ ਰਹੋ। ਤੇ ਲਓ ਮਿੱਤਰੋ ਜੀ, ਹੁਣ ਆਪਾਂ ਮਾਰ ਰਹੇ ਹਾਂ, ਹੁਣ ਮਿੱਤਰੋ ਮਾਰ ਰਹੇ ਆਪਾਂ ਸਰਫ, ਡੀਜ਼ਲ ਡੂਜ਼ਲ ਲੈ ਜਾਏਗਾ।
ਟੈਂਕੀ ਦੇ ਉੱਤੇ ਲਾ ਦੇ ਪਹਿਲਾਂ। ਹੈਂ? ਟੈਂਕੀ ਤੇ ਪਹਿਲਾਂ ਮੈਂ ਲਾ ਦਿੰਦਾ।
ਮਿੱਤਰੋ ਟਰੈਕਟਰ ਖੜ੍ਹਤੇ ਚਿੱਟੇ ਆਪਾਂ, ਤੇ ਹੁਣ ਆਪਾਂ ਪਾਣੀ ਮਾਰਾਂਗੇ ਇਸ ਤੋਂ ਬਾਅਦ ਫਿਰ ਦੁਬਾਰਾ ਇਸ ਦੇ ਉੱਤੇ। ਤੇ ਹੁਣ ਆਪਾਂ ਸਰਫ ਸੁਰਫ ਮਾਰ ਕੇ ਮਿਲਦੇ ਹਾਂ। ਤੇ ਕੱਲ੍ਹ ਆਪਾਂ ਉਹ ਜਿਹੜਾ ਧੋਤਾ ਸੀ ਪਿਛਲਾ ਹਿੱਸਾ ਵਾਲਾ, ਹੁਣ ਆਪਾਂ ਅਗਲਾ ਅੱਜ ਧੋ ਰਹੇ ਹਾਂ, ਆਹ ਵਾਲਾ ਤੇ ਆਹ ਵਾਲਾ। ਤੇ ਹੁਣ ਫਿਰ ਆਪਾਂ ਸਾਰਿਆਂ ਨੂੰ ਹੀ ਕਰ ਦਿੱਤਾ ਕੰਪਲੀਟ।
ਮੈਂ ਕਿਹਾ ਸਾਰਾ ਇੱਕੋ ਵਾਰੀ ਹੁਣ ਚੱਲ ਸਾਫ਼ ਕਰ ਦਈਏ, ਧੋ ਦਈਏ, ਫਿਰ ਇਕੱਠਾ ਸਾਰਾ ਸਮਾਨ ਲਾ ਦਾਂਗੇ। ਹੁਣ ਇੱਦਾਂ ਸਾਡੀ ਸਲਾਹ ਬਣ ਗਈ। ਤੇ ਹੁਣ ਆਪਾਂ ਸਰਫ ਸੁਰਫ ਮਾਰ ਕੇ ਤੇ ਮਿਲਦੇ ਹਾਂ। ਇੱਦਾਂ ਹੀ ਵੀਡੀਓ ਨਾਲ ਬਣੇ ਰਹੋ। ਮਿੱਤਰੋ ਜੀ, ਹੁਣ ਆਪਾਂ ਮਾਰਤੇ ਆ ਸਰਫ ਤੇ ਹੁਣ ਆਪਾਂ ਮਾਰ ਰਹੇ ਹਾਂ ਪਾਣੀ। ਕੋਈ ਤੇ ਸਰਫ ਵਾਲੀ ਸਰਫ ਨੇ ਸਾਰਾ ਡੀਜ਼ਲ ਡੂਜ਼ਲ ਕਾਲਸ ਨਾਲ ਲਾ ਦੇਣੀ ਆ।
ਆਹ ਕਿੱਦਾਂ ਮੈਂ ਘੈਂਟ ਹੋ ਗਿਆ। ਇੱਥੇ ਤੇਰਾ
ਹੂੰ ਤੇ ਲਓ ਮਿੱਤਰੋ ਜੀ, ਤੇ ਮਿੱਤਰੋ ਹੁਣ ਆਪਾਂ ਸਾਰਾ ਐਂ ਧੋ ਧੂ ਕੇ ਤੇ ਮਿਲਦੇ ਹਾਂ। ਘੈਂਟ ਆ, ਚਿੱਟਾ ਨਿਕਲਿਆ ਬਾਈ। ਹਾਂ, ਤਾਂ ਹੀ ਤਾਂ ਆਪਾਂ ਸਾਰਾ ਕੁਝ ਖੋਲ੍ਹ ਕੇ ਧੋਤਾ, ਇਹ ਤੋਂ ਜ਼ੈਡ ਸਾਰਾ ਸਮਾਨ ਸਮੂਨ ਲਾ ਕੇ, ਤਾਂ ਹੀ ਸਾਰੀ ਮਿੱਟੀ ਮੁੱਟੀ ਨਿਕਲੀ ਆਵੇ ਕਰੰਟ ਸਾਰੀ। ਐਂ ਸਾਫ਼ ਸੂਫ ਹੋ ਗਿਆ ਸਾਰਾ ਕਲੀਅਰ ਕਰਕੇ। ਤੇ ਹੁਣ ਪੇਂਟ ਵੀ ਬਹੁਤ ਸੋਹਣਾ ਹੋਣਾ। ਤੇ ਹੁਣ ਆਪਾਂ ਪੇਂਟ ਕਰਾਂਗੇ ਸੁਕਾ ਕੇ। ਤੇ ਵੀਡੀਓ ਐਂਡ ਤੱਕ ਜ਼ਰੂਰ ਦੇਖੀ ਕਰੋ। ਲਓ ਮਿੱਤਰੋ ਜੀ, ਆਪਾਂ ਵੇਖੋ ਆਹ ਜੁਗਾੜ ਇੱਕ ਲਾਇਆ ਟੈਂਕੀ ਨਾਲ ਆਪਾਂ ਸਪਰੇਅ ਵਾਲੀ ਨਾਲ ਸਰਫ।
ਨਿੱਕਾ ਕਰ ਇੱਥੇ ਆਈ ਨਹੀਂ ਵੱਡਾ ਹੋ ਗਿਆ। ਇੱਥੇ ਠੀਕ ਹੈ।
ਮਿੱਤਰੋ ਆਹ ਵੇਖੋ ਸਰਫ ਇਹਦੇ ਨਾਲ ਘੈਂਟ ਵੱਜ ਰਹੀ। ਆਹ ਚੈੱਕ ਕਰੋ,
ਮਾਰ ਪ੍ਰੈਸ਼ਰ, ਜਿੰਨਾ ਮਾਰੇ ਲੱਗਣੀ ਉਨਾ ਪ੍ਰੈਸ਼ਰ ਬਣਨਾ ਏ।
ਆਹ ਘੈਂਟ ਦੇਖੋ ਮੁੰਡਿਓ ਸਰਫ, ਕਿਉਂਕਿ ਐ ਜਿੱਥੇ ਕਿਤੇ ਸਰਫ ਜਾਏਗੀ ਐ ਸਰਫ ਹਰੇਕ ਜਗ੍ਹਾ ਤੇ ਲੱਗ ਰਹੀ।
ਜੇ ਬਰੀਕ ਕਰਾਂ ਤੇ ਬਰੀਕ ਕਰ ਲਾ ਓਏ। ਆਏ ਬਈ ਬਰੀਕ ਕਰਾਂ, ਬਰੀਕ ਕਰ ਲਈ।
ਸਰਫ ਤੁਹਾਨੂੰ ਦਿਖਾਉਣੇ ਆ। ਤੇ ਟੈਂਕੀ ਨਾਲ ਮੁੰਡਿਓ ਸਰਫ ਵੱਜ ਰਹੀ ਟੈਂਕੀ ਨਾਲ। ਪਹਿਲਾਂ ਉਹਦੇ ਕੱਪੜੇ ਨਾਲ ਕੀਤੀ ਆ, ਉਹਦੇ ਨਾਲ ਬਾਹਰ ਬਾਹਰ ਹੋਇਆ, ਐਵੇਂ ਪ੍ਰੈਸ਼ਰ ਨਾਲ ਜ਼ਿਆਦਾ ਵੱਜੇਗੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਜਿੰਨਾ ਪ੍ਰੈਸ਼ਰ ਬਣਾਵੇਂ ਉਨਾ।
ਬਹੁਤ ਜ਼ਿਆਦਾ ਪ੍ਰੈਸ਼ਰ, ਬਹੁਤ ਜ਼ਿਆਦਾ ਪ੍ਰੈਸ਼ਰ। ਐਨ ਸਿਰਾ ਲੱਗਿਆ ਹੋਇਆ ਐਨ ਦਾ। ਇਹਦੇ ਨਾਲ ਸਰਫ ਵੱਜਦੀ ਵੀ ਵਧੀਆ
ਹੂੰ।
ਘੈਂਟ ਆ ਮਿੱਤਰੋ ਸਿਰਾ। ਲਓ ਮਿੱਤਰੋ ਜੀ, ਆਪਾਂ ਹੁਣ ਧੋ ਧੋ ਕੇ ਰੱਖ ਰੋਕਤਾ ਅੰਦਰ, ਉੱਥੇ ਧੋਤਾ ਸੀ ਆਪਾਂ। ਤੇ ਹੁਣ ਆਪਾਂ ਸਾਰਾ ਐਂ ਕਰਤਾ ਸਾਫ਼ ਕਲੀਅਰ। ਹੁਣ ਆਪਾਂ ਸਵੇਰੇ ਸਪਰੇਅ ਲਿਆਵਾਂਗੇ, ਸਵੇਰੇ ਜ਼ਰੂਰ ਸਪਰੇਅ ਆਪਾਂ ਕਰਾਂਗੇ। ਤੇ ਅੱਜ ਸ਼ਾਮ ਦੇ ਵੱਜ ਗਏ ਆ ਪੰਜ। ਹੁਣ ਆਪਾਂ ਸਾਰਾ ਸਮਾਨ ਸਮੂਨ ਰੱਖਤਾ, ਸਮਾਨ ਸਾਰਾ ਆਪਾਂ ਰੱਖਤਾ ਜੋੜ ਕੇ ਇੱਧਰ। ਤੇ ਹੁਣ ਮਿਲਦੇ ਨੈਕਸਟ ਵੀਡੀਓ 'ਚ। ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਚੈਨਲ ਨੂੰ ਕਰ ਦਿਓ ਸਬਸਕ੍ਰਾਈਬ।